ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਣੇ ਭੈਣਾਂ ਤੇ ਭਰਾਵਾਂ ਵਾਸਤੇ ਲੈ ਕੇ ਆਏ ਆ ਓਰੀਜਨਲ ਹੈਂਡ ਵਰਕ ਦੇ ਦਬਕੇ ਦੇ ਕਲਾਸੀਕਲ ਸੂਟ। ਠੀਕ ਹੈ ਜੀ। ਸਭ ਤੋਂ ਮੇਨ ਗੱਲ ਤਾਂ ਰੰਗਾਂ ਵਿੱਚ ਹੀ ਬੜੀ ਸੋਹਣੀ ਆਏਗੀ ਜੀ, ਡਿਜ਼ਾਈਨ ਵੀ ਬੜੇ ਪਿਆਰੇ ਆਣਗੇ ਜੀ ਤੇ ਚੀਜ਼ਾਂ ਵੀ ਬਿਲਕੁਲ ਲੇਟੈਸਟ ਆਣਗੀਆਂ ਜੀ। ਪਿਓਰ ਵਿਸਕੋਸ ਸ਼ਿਮਰ ਦੇ ਉੱਪਰ totally hand work, pearl work, ਦਬਕੇ ਵਰਕ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਜਿਹੜੀ ਕਿ ਬਿਲਕੁਲ ਲੇਟੈਸਟ ਵੈਰਾਈਟੀ ਹੈਗੀ ਹੈ, ਡਿਜ਼ਾਈਨਿੰਗ ਬਿਲਕੁਲ ਲੇਟੈਸਟ ਹੈਗੀ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਬਾਜੂ ਚੈੱਕ ਕਰਿਓ ਜੀ, ਪ੍ਰੋਪਰ ਬਾਈ ਇੰਚ ਦੇ ਬਾਜੂ ਰਹਿਣਗੇ ਜੀ, ਪੂਰੇ ਹੈਵੀ, ਪ੍ਰੋਪਰ ਘੇਰੇ ਪਰ ਹੈਂਡ ਵਰਕ ਰਹੇਗਾ ਜੀ। ਲੱਕੀ ਗਲਾ ਕਿਹੜੇ ਉੱਪਰ ਲਓ, ਪ੍ਰੋਪਰ ਹੀ ਹੈਂਡ ਵਰਕ ਦਾ ਰਹੇਗਾ ਗਲਾ ਜੀ। ਪਿਓਰ ਹੈਂਡ ਵਰਕ ਦੇ ਪੀਸ ਹੈ ਜੀ। ਇਹ ਉਹ ਵਾਲੇ ਪੀਸ ਵਾਲੇ ਬਾਜ਼ਾਰ ਲੋਕ ਪਚਵੰਜਾ ਪਚਵੰਜਾ ਸੌ, ਛੇ ਛੇ ਹਜ਼ਾਰ ਦੇ ਵੇਚਦੇ ਆ ਜੀ, ਕਿਉਂਕਿ ਜਿੰਨੀ ਬੜੀ ਦੁਕਾਨ ਹੋਊਗੀ ਉਨੇ ਬੜੇ ਰੇਟ ਹੋ ਜਾਂਦੇ ਆ ਜੀ। ਉਸ ਤੋਂ ਬਾਅਦ ਪਿਓਰ ਦੀ ਸਲਵਾਰ ਹੈ ਜੀ, ਪ੍ਰੋਪਰ ਬਾਟਮ ਪਰ ਵਰਕ ਹੋਇਆ ਪਿਆ, ਬਾਟਮ ਪਰ ਵੀ ਮੇਰੇ ਹਿਸਾਬ ਨਾਲ ਵੀਹ ਇੰਚ ਤੱਕ ਵਰਕ ਹੋਇਆ ਪਿਆ ਹੈ। ਨਾਲ ਫੁੱਲ ਪਿਓਰ ਚਿਨੌਨ ਦਾ ਦੁਪੱਟਾ ਹੈ ਜੀ। ਲੱਕੀ ਵੀ ਦੁਪੱਟਾ ਖੋਲਿਓ ਜੀ। ਤੁਸੀਂ ਮਾਰਕੀਟ ਜਾਂਦੇ ਆ, ਬੁਟੀਕ ਵਾਲੇ ਮੈਂ ਜਾਂਦੇ ਆ ਹੈਂਡ ਵਰਕ ਕਰਾਉਣ, ਤਾਂ ਇਕੱਲੇ ਕੰਮ ਕੰਮ ਦੀ ਲੇਬਰ ਮੰਗਦੇ ਤਿੰਨ ਹਜ਼ਾਰ ਤੋਂ ਲੈ ਕੇ ਪੈਂਤੀ ਸੌ ਰੁਪਏ ਜੀ। ਠੀਕ ਹੈ ਜੀ। ਜੋ ਅੱਜ ਮੇਰੀ ਵੀਡੀਓ ਦੀ ਖਾਸ ਗੱਲ ਰਹੇਗੀ ਜੀ, ਜਿਹੜੇ ਹੋਟਲ ਪੈਂਤੀ ਪੈਂਤੀ ਸੌ ਦਾ ਕੰਮ ਹੋਇਆ ਪਿਆ, ਤੁਹਾਨੂੰ ਤਕਰੀਬਨ ਸਾਰੇ ਡਿਜ਼ਾਈਨ ਮੈਂ ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਦੇ ਵਿੱਚ ਵਿੱਚ ਪ੍ਰੋਵਾਈਡ ਕਰਾ ਦੂੰਗਾ, ਜਿਹੜਾ ਕਿ ਪੂਰੇ ਪੰਜਾਬ ਦਾ ਚੈਲੰਜ ਰਹੇਗਾ ਵੀ। ਖੁੰਝਾ ਦੇਖੋ, ਪ੍ਰੋਪਰ ਦਬਕਾ, proper hand work, proper pearl work, proper sequence ਦਾ ਕੰਮ ਜੀ। ਟੋਟਲੀ ਬ੍ਰਾਂਡਡ ਆਈਟਮ ਹੈਗੀ ਹੈ, ਬ੍ਰਾਂਡਡ ਬੇਸ ਹੈਗੀ ਹੈ। ਇਹ ਮਾਰਕੀਟ ਸੂਟ ਵਿਕਦਾ ਛੇ ਛੇ ਹਜ਼ਾਰ ਦੇ, ਪੈਂਹਠ ਪੈਂਹਠ ਸੌ ਦੇ ਜੀ। ਜਿਹੜੀ ਮੈਂ ਰੇਂਜ ਰੱਖਣੀ ਆ ਤੁਹਾਨੂੰ ਦੇਣੀ ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਦੇ ਵਿੱਚ ਵਿੱਚ ਜੀ। ਆ ਚੱਕਿਓ ਸਕਿਨ ਪੀਸ ਜੀ, ਟੋਟਲੀ ਵਿਸਕੋਸ ਬੇਸ ਹੈਗੀ ਹੈ। ਨੈਕਸਟ ਡਿਜ਼ਾਈਨ ਚੈੱਕ ਕਰਿਓ ਜੀ, ਪ੍ਰੋਪਰ ਹੈਂਡ ਵਰਕ ਦਾ, ਪ੍ਰੋਪਰ ਸ਼ਿਮਰ ਦਾ ਜੀ। ਠੀਕ ਹੈ ਜੀ, ਪ੍ਰੋਪਰ ਹੈਂਡਮੇਡ ਸੂਟ ਹੈ ਜੀ। ਰੇਂਜ ਤੁਹਾਨੂੰ ਦੱਸੀ ਹੈ ਜੀ ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਵਿੱਚ ਤੁਹਾਨੂੰ ਸਾਰੇ ਡਿਜ਼ਾਈਨ ਦੇ ਦੇਣੇ ਜੀ। ਕੋਈ ਸੂਟ ਮਾਰਕੀਟ ਵਿਕਦਾ ਪੰਜ ਹਜ਼ਾਰ ਦਾ, ਕੋਈ ਵਿਕਦਾ ਸੱਤ ਹਜ਼ਾਰ ਦਾ। ਸਭ ਤੋਂ ਸਪੈਸ਼ਲ ਗੱਲ ਹੈਗੀ ਹੈ ਦੁਪੱਟੇ ਦੀ ਜੀ। ਦੁਪੱਟਾ ਢਾਈ ਮੀਟਰ ਫੁੱਲ ਪਿਓਰ ਚਿਨੌਨ ਦਾ ਰਹੇਗਾ ਜੀ, ਫੁੱਲ ਪਿਓਰ ਚਿਨੌਨ ਦਾ ਦੁਪੱਟਾ ਰਹੇਗਾ। ਪੂਰੇ ਦੁਪੱਟੇ 'ਚ ਲਸਣ ਦਾ ਕੰਮ ਹੈ, ਜੋ ਲਸਣ ਦਾ ਕੰਮ ਫਰੰਟ ਪਰ ਹੋਇਆ ਪਿਆ। ਲੰਬਾਈ ਆਏਗੀ ਪੰਤਾਲੀ ਤੋਂ ਅਠਤਾਲੀ ਇੰਚ ਤੱਕ ਜੀ। ਉਸ ਤੋਂ ਬਾਅਦ ਸੁਪਰ ਸਪੈਸ਼ਲ ਡਿਜ਼ਾਈਨ ਤੁਹਾਡਾ ਇੱਕ ਹੋਰ ਆ ਗਿਆ ਜੀ। ਆ ਦੇਖੋ, ਚੈੱਕ ਕਰਿਓ। ਨਾ ਤਾਂ ਇਹੋ ਜਿਹੇ ਰੰਗ ਮਿਲਨੇ ਹੈ, ਨਾ ਇਹੋ ਜਿਹਾ ਕੰਮ ਮਿਲਣਾ ਜੀ। ਠੀਕ ਹੈ ਜੀ। ਰੇਟ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕੋਈ ਅੱਠ ਹਜ਼ਾਰ ਨਹੀਂ, ਕੋਈ ਨੌ ਹਜ਼ਾਰ ਨਹੀਂ। ਪਹਿਲੇ ਕੰਮ ਚੈੱਕ ਕਰੋ, ਪ੍ਰੋਪਰ ਹੈਂਡ ਵਰਕ ਜੀ, ਪ੍ਰੋਪਰ ਹੈਂਡ ਵਰਕ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜੀ। ਇਹ ਡਿਜ਼ਾਈਨ ਤਾਂ ਇੰਨਾ ਸੋਹਣਾ ਹੈ, ਮੇਰੇ ਇੱਕ ਯਾਰ ਦੋਸਤ ਸੂਟ ਲੈ ਕੇ ਘਰੇ ਆਪਣੇ, ਉਹਦੀ ਵਾਈਫ ਕਹਿੰਦੀ ਇੰਨਾ ਮਹਿੰਗਾ ਸੂਟ ਲੈਣਾ ਹੀ ਨਹੀਂ ਹੈਗਾ ਮੈਂ। ਕਹਿੰਦੇ ਰੇਟ 'ਤੇ ਲਿਖਿਆ ਪਿਆ ਨੌ ਹਜ਼ਾਰ ਰੁਪਈਆ। ਮੈਂ ਸਮਝਾਇਆ, ਮੈਂ ਭੈਣੇ ਨੌ ਹਜ਼ਾਰ ਦਾ ਨਹੀਂ ਹੈਗਾ, ਬਾਜ਼ਾਰ ਨੌ ਹਜ਼ਾਰ ਦਾ ਹੋ ਸਕਦਾ, Jassi ਦੇ ਰੇਟ ਬਹੁਤ ਘੱਟ ਹੈ ਜੀ। ਪਹਿਲੇ ਕੰਮ ਚੈੱਕ ਕਰਿਓ, ਟੋਟਲੀ ਹੈਂਡ ਦਾ ਕੰਮ ਹੈ। ਲੱਕੀ ਵੀ ਗਲਾ ਚੈੱਕ ਕਰਿਓ ਮਾੜਾ ਜਿਹਾ ਜੀ। ਨਾਲ ਪ੍ਰੋਪਰ ਗਲੇ ਪਰ ਕੰਮ ਹੈ, ਨਾਲ ਬਣੇ ਹੋਏ ਬਾਜੂ ਜੀ।
ਕਿਉਂਕਿ ਪੱਲਿਆਂ ਦੇ ਕੰਮ ਨੇ ਪੁਰਾ- ਪੁਰਾਣੇ ਟ੍ਰੈਂਡ ਹੋ ਗਏ। ਇਹ ਕੰਮ ਚੱਲਦੇ ਆ ਡਿਜ਼ਾਈਨਰ ਪੀਸ ਬੁਟੀਕਾਂ ਦੇ ਜੀ। ਲੋਕਾਂ ਦੇ ਰੇਟ ਬੜੇ ਮਹਿੰਗੇ ਮਹਿੰਗੇ ਹੈਗੇ, ਪਚਵੰਜਾ ਸੌ, ਛੇ ਹਜ਼ਾਰ, ਨਾਲ ਸਲਵਾਰ ਦੀਆਂ ਪ੍ਰੋਪਰ ਮੂਰੀਆਂ। ਇਹ ਸਭ ਜੱਸੀ ਵੀਰ ਸੂਟ ਮਿਲਨੇ ਆ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ ਚ। ਖੁੱਲਾ ਚੈਲੰਜ ਹੈ। ਕੋਈ ਵੀ ਦੁਕਾਨਦਾਰ ਸਸਤੇ ਉਤਰ ਵੀਡੀਓ ਜ਼ਰੂਰ ਪਾ ਦੂਗਾ ਵੀ ਪੰਜ ਸੌ ਚ ਹੈ, ਦੋ ਸੌ ਚ ਹੈ, ਢਾਈ ਸੌ ਚ ਹੈ। ਅਗਲੇ ਨੇ ਗੰਡਾਸਾ ਦੇ ਜੀ ਫੇਰਨਾ ਹੁੰਦਾ। ਮੇਨ ਚੀਜ਼ ਕੀ ਹੁੰਦੀ? ਮੇਨ ਚੀਜ਼ ਆ ਹੁੰਦੀ ਹੈ ਦੇਖਣ ਵਾਲੀ। ਪ੍ਰੋਪਰ ਸ਼ਿਮਰ ਦੇ ਸੂਟ, ਪ੍ਰੋਪਰ ਚਿਨੌਨ ਦੇ ਦੁਪੱਟੇ, ਪ੍ਰੋਪਰ ਹੈਂਡ ਵਰਕ। ਆਮ ਦੁਕਾਨਦਾਰ ਖਰੀਦ ਨਹੀਂ ਸਕਦਾ ਰੇਟ ਜਿਸ ਰੇਟ ਜੱਸੀ ਵੀਰ ਸਾਨੂੰ ਸੂਟ ਦੇ ਦੇਣੇ ਜੀ।
ਮੂਰੀਆਂ ਵੀ ਵੀਰੇ ਬਣੀ
ਅਠਾਈ ਸੌ ਤੋਂ ਲੈ ਕੇ ਪੈਂਤੀ ਸੌ ਦੇ ਵਿੱਚ ਵਿੱਚ ਬੜੇ ਸੋਹਣੇ ਸੋਹਣੇ ਡਿਜ਼ਾਈਨ ਪਿਓਰ ਹੈਂਡ ਦੇ।
ਲੋ ਜੀ।
ਜੇ ਹਾਈਲਾਈਟ ਕਰੇ ਵੀ ਡਿਜ਼ਾਈਨ ਲੈਣੇ ਆ, ਉਹ ਤੁਹਾਨੂੰ ਮਿਲ ਜਾਣਗੇ ਬਾਰਾਂ ਤੇਰਾਂ ਸੌ ਨੂੰ, ਉਹ ਵੀ ਅਗਲੀ ਵੀਡੀਓ 'ਚ ਬਣਾ ਕੇ ਦਿਖਾਊਂਗਾ। ਇਹ ਪ੍ਰੋਪਰ ਹੈਂਡ ਵਰਕ ਹੈਗੇ, ਕੰਮ ਚੈੱਕ ਕਰਿਓ। ਕਈ ਭਰਾਵਾਂ ਦੀ ਵੀਡੀਓ ਦੇਖਦਾ ਹੁੰਦਾ, ਉਹ ਮਸ਼ੀਨੀ ਕੰਮ ਹੁੰਦਾ, ਪਰ ਮਾੜੀ ਜੀ ਸਿੱਪੀ ਚੱਲੀ ਨਾ, ਪ੍ਰੋਪਰ ਹੈਂਡ ਵਰਕ ਹੈਂਡ work ਕਰੀ ਜਾਂਦੇ ਵਿਚਾਰੇ, ਉਹਨਾਂ ਨੂੰ ਪਤਾ ਹੀ ਨਹੀਂ ਹੈਂਡ ਵਰਕ ਹੁੰਦਾ ਕਿ ਆਹ ਹੁੰਦਾ ਹੈਂਡ ਵਰਕ ਜੀ। ਇਹ ਹੁੰਦਾ ਲਖਨਊ ਜਾ ਕੇ ਤਿਆਰ। ਠੀਕ ਹੈ ਜੀ, ਪ੍ਰੋਪਰ ਹੈਂਡ ਵਰਕ ਦਾ ਪੀਸ ਹੈ, ਡਿਜ਼ਾਈਨਿੰਗ ਬੜੀ ਪਿਆਰੀ ਹੈ। ਮੈਕਸਿਮਮ ਤੋਂ ਮੈਕਸਿਮਮ ਤੁਹਾਨੂੰ ਪੈਂਤੀ ਸੌ ਵੱਧ ਸੂਟ ਕੋਈ ਨਹੀਂ ਹੈਗਾ ਮੇਰੇ ਕੋਲ ਇਸ ਟਾਈਮ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ। ਬਾਜ਼ਾਰ ਪਚਵੰਜਾ ਪਚਵੰਜਾ ਸੌ, ਛੇ ਛੇ ਹਜ਼ਾਰ ਦੇ ਵਿਕਦੇ ਆ। ਆ ਦੇਖੋ ਡਿਜ਼ਾਈਨ ਕਿੰਨਾ ਟੌਪ ਦਾ, ਪ੍ਰੋਪਰ ਹੈਂਡ ਵਰਕ ਜੀ। ਸੂਟ ਪਾ ਕੇ ਗਹਿਣੇ ਪਾਉਣ ਦੀ ਲੋੜ ਨਹੀਂ ਹੈਗੀ। ਪ੍ਰੋਪਰ ਸਪੈਸ਼ਲ ਦਾਜਵਰੀ ਵਾਲੇ ਸੂਟ ਆਪਣੇ ਕੋਲ ਜੀ। ਆਹ ਵਾਲੇ ਜਿਹੜੀ ਭੈਣਾਂ ਤੜਫਦੀਆਂ ਫਿਰਦੀਆਂ, ਇਹਨੂੰ ਹੈਂਡ ਵਰਕ ਵਾਲੇ ਸੂਟ ਮਿਲ ਜਾਣ। ਜੇ ਮਿਲਦੇ ਆ, ਬੁਟੀਕ ਵਾਲੇ ਕਹਿੰਦੇ ਸੱਤ ਹਜ਼ਾਰ ਦਾ, ਪਚੱਤਰ ਸੌ ਦਾ, ਲੇਬਰ ਲੇਬਰ ਮੰਗਦੇ ਆ ਚਾਰ ਚਾਰ ਹਜ਼ਾਰ ਰੁਪਇਆ ਲਓ। ਦੇਖੋ ਕੰਮ ਜੀ, ਸਲਵਾਰ ਦੀ ਮੂਰੀਆਂ ਪਰ ਪ੍ਰੋਪਰ ਮੂਰੀਆਂ ਹੈਗੀਆਂ, ਨਾਲ ਪ੍ਰੋਪਰ ਫੁੱਲ ਪਿਓਰ ਚਿਨੌਨ ਦਾ ਦੁਪੱਟਾ ਹੈ। ਬਹੁਤ ਹੀ ਸੋਹਣੀ ਕਲੈਕਸ਼ਨ ਹੈ, ਬਹੁਤ ਹੀ ਪਿਆਰੀ ਡਿਜ਼ਾਈਨਿੰਗ ਹੈ। ਸੋ ਜਿਹੜੇ ਭੈਣਾਂ ਭਰਾਵਾਂ ਨੇ ਸੂਟ ਲੈਣੇ ਆ ਦਾਜਵਰੀਆਂ ਵਾਸਤੇ, ਫਟਾਫਟ ਪਹੁੰਚ ਜਾਓ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਮੋਬਾਈਲ ਨੰਬਰ ਹੈਗਾ ਤਿੰਨ ਅੱਠ ਛੇ ਜ਼ੀਰੋ ਇੱਕ ਚਾਰ ਜ਼ੀਰੋ ਜ਼ੀਰੋ ਚਾਰ ਚਾਰ। ਕਾਲ ਕਰਕੇ ਆਓ ਵੱਧ ਫਿਰ ਲੱਕੀ ਸਸਤੀ ਹੈ, ਬਾਅਦ ਚ ਪਾਉਗੀ ਵੀਡੀਓ। ਇਹਦਾ ਕੱਲ੍ਹ ਵੀਡੀਓ ਪਾਣੀ ਆਪਾਂ, ਲੋਕ ਤਿੰਨ ਹਜ਼ਾਰ ਦਾ ਵੇਚਦੇ ਆ, ਇਹਦੇ ਕੋਲ ਵੀਡੀਓ ਬਾਈ ਸੌ ਚ ਪਾਣੀ ਆਪਾਂ ਸੂਟ ਦੀ। ਹੋਰ ਚੱਕੋ ਡਿਜ਼ਾਈਨ ਜੀ, ਆ ਪਿਸਤਾ ਚੱਕ ਲਓ। ਸਾਰੇ ਡਿਜ਼ਾਈਨ ਟੌਪ ਦੇ ਆਣੇ ਆ, ਨਵੀਂ ਨਵੀਂ ਚੀਜ਼ਾਂ ਆਣੀਆਂ, ਪਿਓਰ ਹੈਂਡ ਦੇ ਪੀਸ ਆਣੇ ਆ। ਹੁਣ ਕਈ ਲੋਕ ਕਹਿੰਦੇ ਖੀਮ ਖਾਮ ਲੈ ਲਓ ਅਠਾਰਾਂ ਸੌ ਚ, ਦੋ ਹਜ਼ਾਰ ਚ। ਉਹ ਵੀਰੋ ਖੀਮ ਖਾਮ ਨਹੀਂ ਹੁੰਦੀ, ਉਹ ਬਰੋਕਟ ਹੁੰਦੀ ਹੈ। ਆਹ ਹੁੰਦੀ ਹੈ ਖੀਮ ਖਾਮ ਜਾਂ ਬੇਸ ਹੁੰਦਾ ਨਾ, ਬਿਲਕੁਲ ਲਾਈਟ ਵੇਟ ਹੁੰਦਾ ਹੈ, ਬੰਦਾ ਪਤਾ ਲੱਗਦਾ ਬੰਦੇ ਸੂਟ ਪਾਇਆ ਪਿਆ। ਪ੍ਰੋਪਰ ਗਲੇ ਪਰ ਹੈਂਡਵਰਕ ਦਾ ਕੰਮ ਹੈ ਜੀ। ਚੱਕੀ ਲੱਕੀ ਦਾ ਗਲਾ ਮਾੜਾ ਉੱਪਰ ਚੱਕ ਕੇ।
ਇੱਕ ਮਿੰਟ ਜੀ, ਇੱਕ ਮਿੰਟ।
ਪ੍ਰੋਪਰ ਹੈਂਡਵਰਕ ਦਾ ਗਲਾ ਕੰਮ ਪਰ ਜੀ।
ਲਓ।
ਅਸਕਪ ਕੇ ਚੈੱਕ ਕਰਿਓ, ਪ੍ਰੋਪਰ ਘੇਰੇ ਪਰ ਹੈਂਡਵਰਕ ਹੈ, ਪ੍ਰੋਪਰ ਬਾਜੂ ਬਣੇ ਹੋਏ ਹੈ। ਜਿਹੜੇ ਬਣੇ ਕਹਿੰਦੇ ਸੂਟ ਵੀ ਐਲੀਗੈਂਟ ਹੋਵੇ, ਹੋਵੇ ਵੀ ਵਧੀਆ, ਹੋਵੇ ਵੀ ਫੈਂਸੀ, ਕੰਮ ਵੀ ਘੱਟ ਹੋਵੇ, ਉਹ ਸਪੈਸ਼ਲ ਉਹਨਾਂ ਬਣਿਆ ਵਾਸਤੇ ਸੂਟ ਹੈ। ਆ ਦੇਖੋ ਸਲਵਾਰ ਦੀਆਂ ਮੂਰੀਆਂ ਜੀ। ਆ ਦੇਖੋ ਦੁਪੱਟਾ ਪਿਓਰ ਚਿਨੌਨ ਦਾ, ਫੁੱਲ ਪਿਓਰ ਚਿਨੌਨ ਦਾ ਦੁਪੱਟਾ ਜੀ। ਆ ਦੇਖੋ, ਦੇਖੋ ਚੀਜ਼ਾਂ ਫਿਰ ਨਵੀਆਂ ਨਵੀਆਂ ਆਈਟਮਾਂ ਹੈ, ਨਵੇਂ ਨਵੇਂ ਡਿਜ਼ਾਈਨ ਹੈ, ਚੀਜ਼ਾਂ ਹੈਗੀਆਂ ਸਪੈਸ਼ਲ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਦਿਓ ਫੋਲੋ, ਕਿ ਨਵੇਂ ਨਵੇਂ ਆਈਟਮ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਾਂਗੇ ਬੜੇ ਹੀ ਘੱਟ ਰੇਟਾਂ ਦੇ ਅੰਦਰ ਜੀ। ਠੀਕ ਹੈ ਜੀ, ਜੇਕਰ ਕੋਈ ਸੂਟ ਪਸੰਦ ਹੋਵੇ, ਉਹਦਾ ਸਕਰੀਨਸ਼ਾਟ ਮਾਰੋ, ਉਹਨੂੰ ਬੁੱਕ ਕਰਾ ਸਕਦੇ ਆਪਾਂ। ਆ ਲਓ ਜੀ, ਦੇਖੋ ਕੰਮ ਜੀ, ਟੋਟਲੀ ਸੈਲੀਬ੍ਰਿਟੀ ਕੰਮ, ਪ੍ਰੋਪਰ ਘੇਰੇ ਦੇ ਕੰਮ ਹੈ, ਪ੍ਰੋਪਰ ਬਾਜੂਆਂ ਦੇ ਕੰਮ ਹੈ। ਸੂਟ 'ਚ ਜਾਨ ਕਿੱਥੇ ਬਣੀ? ਜਾਨ ਬਣੀ ਦੁਪੱਟੇ। ਦੁਪੱਟਾ ਖੋਲੀ ਵੀਰੇ।
ਲੋਕ ਬਣਾਉਂਦੇ ਦੁਪੱਟਾ ਟੂ ਸਾਈਡ, ਠੀਕ ਹੈ ਜੀ। ਦੁਪੱਟਾ ਲੋਕ ਬਣਾਉਂਦੇ ਟੂ ਸਾਈਡ, ਪਿਓਰ ਵਿਸਕੋਸ ਦਾ ਦੁਪੱਟਾ ਹੈ, ਫੋਰ ਸਾਈਡ ਹੋਇਆ ਹੋਇਆ ਕੰਮ ਸੂਟ ਪਰ ਜੀ। ਦੇਖੋ ਕਿੰਨਾ ਸੋਹਣਾ ਦੁਪੱਟਾ ਹੈ। ਦਾਜ ਵਰੀ ਵਾਲੇ ਸੂਟ ਆ ਗਏ ਜੀ। ਕੰਬੀਨੇਸ਼ਨ ਬਿਲਕੁਲ ਹਿੱਟ ਹੈ, ਚੀਜ਼ਾਂ ਹੀ ਬੜੀ ਵਧੀਆ ਹੈ। ਨੰਬਰ ਦੋ, ਤੁਹਾਨੂੰ ਜਿੰਨੇ ਸੂਟ ਦਿਖਾਏ ਹੈ, ਤੁਹਾਨੂੰ ਸਿਰਫ ਸੈਂਪਲ ਦਿਖਾ ਰਿਹਾ ਹੈ। ਹਰੇਕ ਸੂਟ ਅੰਦਰ ਰੰਗ ਚਾਰ ਤੋਂ ਪੰਜ ਹੈਗੇ ਆ। ਤੁਹਾਨੂੰ ਜਿੰਨੇ ਵੀ ਡਿਜ਼ਾਈਨ ਦਿਖਾਏ ਆ, ਹਰੇਕ ਸੂਟ 'ਚ ਚਾਰ ਤੋਂ ਪੰਜ ਰੰਗ ਹੈਗੇ ਆ ਜੀ। ਚੀਜ਼ਾਂ ਇੱਕ ਤੋਂ ਇੱਕ ਹੈ, ਡਿਜ਼ਾਈਨ ਨਵੇਂ ਤੋਂ ਨਵੇਂ ਹੈ। ਸੋ ਲੈਣ ਵਾਸਤੇ ਆਪਾਂ ਆਪਾਂ ਨੂੰ ਆਣਾ ਕਿੱਥੇ ਪੈਣਾ? ਆਣਾ ਪੈਣਾ ਹੈਗਾ Jassi di hatti.
ਐਂ ਕਹਦੇ ਜੇ ਲੇਟ ਆਉਂਦੇ ਫਿਰ ਵਿਕ ਜਾਂਦੇ ਆ, ਭੈਣਾਂ ਲੜਦੀਆਂ ਅੱਜ।
ਵੀਰੇ, ਸਾਡਾ ਲੱਕੀ ਵੀਰ ਕਹਿੰਦਾ ਵੀ ਜੇ ਆਪਾਂ ਲੇਟ ਆਉਂਦੇ ਆ, ਭੈਣਾਂ ਆ ਕੇ ਲੜ ਪੈਂਦੇ, ਸੂਟ ਵਿਕ ਗਿਆ। ਵੀਰੇ, ਪਹਿਲੇ ਵੀਡੀਓ ਦੇਖੋ, ਪਹਿਲੇ ਆ ਜਾਓ। ਜਿਹੜਾ ਨਹੀਂ ਆਣਾ ਹੈਗਾ, ਸੂਟ ਬੁੱਕ ਕਰਾ ਲਓ ਵੀਡੀਓ ਕਾਲ 'ਚ ਜਾਂ ਸਕਰੀਨਸ਼ਾਟ ਮਾਰ ਕੇ ਭੇਜ ਦਿਓ। ਦੇਖੋ ਕੰਮ, ਇਹ ਜਰਕਨ ਲੱਗੇ ਵੇ, ਜਰਕਨ ਟੌਪ ਦੇ ਕਾਰੀਗਰਾਂ ਦਾ ਕੰਮ ਹੈ ਜੀ।
ਘੇਰਾ ਬਹੁਤ ਸੋਹਣਾ ਬਣਿਆ।
ਮਾੜੇ ਮੋਟੇ ਦੁਕਾਨਦਾਰ ਤੋਂ ਕੰਮ ਨਹੀਂ ਹੋਣੇ ਹੈਗੇ। ਲੋ, ਟੋਟਲੀ ਦਬਕੇ ਦੇ ਕੰਮ ਹੋਏ ਵੇ ਐ। ਪ੍ਰੋਪਰ ਘੇਰੇ, ਪ੍ਰੋਪਰ ਗਲੇ, ਪ੍ਰੋਪਰ ਬਾਹਾਂ, ਪ੍ਰੋਪਰ ਸਲਵਾਰ ਦੀਆਂ ਮੂਹਰੀਆਂ, ਦੁਪੱਟੇ ਫੁੱਲ ਪਿਓਰ ਚਿਨੌਨ ਦੇ।
ਬਹੁਤ ਸੋਹਣਾ ਪੀਸ ਹੈ।
ਜਿਹੜੀ ਭੈਣ ਹੋਊਗੀ ਮੋਰਿੰਡੇ ਦੀ ਜਾਂ ਬਠਿੰਡੇ ਦੀ, ਸੂਟ ਪਾ ਕੇ ਲੱਗੂਗਾ ਅਮਰੀਕਾ ਤੋਂ ਆਈ ਹੈ, ਕੈਨੇਡਾ ਤੋਂ ਆਈ ਹੈ। ਸੋ ਇੰਨੇ ਵਧੀਆ ਸੂਟ ਲੈਣਾ ਤਾਂ ਅਮਰੀਕਾ ਕੈਨੇਡਾ ਜਾਣ ਦੀ ਲੋੜ ਨਹੀਂ ਹੈਗੀ।
ਸਾਡਾ ਮੈਂ ਹੀ ਲਿਆ
ਸੂਟ ਬੜੇ ਸੋਹਣੇ ਐ, ਡਿਜ਼ਾਈਨ ਬੜੇ ਘੈਂਟ ਐ। ਰੰਗਾਂ ਵਿੱਚ ਹੀ ਦੇਖੋ ਸਪੈਸ਼ਲ ਕਲਰ ਨਹੀਂ ਭੈਣਾਂ ਕੋਲ ਰੰਗ ਹੁੰਦੇ ਕਾਲੇ, ਪੀਲੇ, ਲਾਲ, ਜਾਮਣੀ, ਮਜੈਂਟਾ, ਤੋਤਾ ਫਰੀ। ਨਵੇਂ ਇੰਗਲਿਸ਼ ਕਲਰ ਦਾ ਸੂਟ ਆ ਗਏ ਜੀ। ਨਵੇਂ ਨਵੇਂ ਕਲਰ ਹੈ, ਨਵੀਂ ਨਵੀਂ ਡਿਜ਼ਾਈਨਿੰਗ ਹੈ। ਲੈਣ ਵਾਸਤੇ ਆਪਣਾ ਆਣਾ ਕਿੱਥੇ ਪੈਣਾ? ਆਣਾ ਪੈਣਾ ਹੈਗਾ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਸੋ ਵੀਡੀਓ ਨੂੰ ਸ਼ੇਅਰ ਕਰੀ ਚੱਲੋ, ਪੇਜ ਨੂੰ ਫੋਲੋ ਕਰੀ ਚੱਲੋ, ਫਟਾਫਟ ਸ਼ੇਅਰ ਵਾਲਾ ਬਟਨ ਦੱਬੀ ਚੱਲੋ, ਕਿਉਂਕਿ ਚੀਜ਼ਾਂ ਬੜੀਆਂ ਸੋਹਣੀਆਂ, ਡਿਜ਼ਾਈਨ ਬੜੇ ਨਵੇਂ ਹੈ, ਹਿੱਟ ਤੋਂ ਹਿੱਟ ਆਈਟਮਾਂ। ਦੇਖੋ ਜੀ, ਪਿਓਰ ਹੈਂਡ ਵਰਕ। ਹੁਣ ਆਹ ਡਿਜ਼ਾਈਨ ਮੈਂ ਨੌ ਸੌ ਜੀ ਵੇਚ ਰਿਹਾ, ਮੈਂ ਹੀ ਵੇਚ ਰਿਹਾ, ਉਹ ਮਸ਼ੀਨੀ ਕੰਮ ਹੋਊਗਾ। ਇਹ ਟੋਟਲੀ ਦਬਕੇ ਕੋਲ ਹੈਂਡ ਵਰਕ ਹੁੰਦਾ। ਦੇਖੋ, ਕੰਮ ਚੈੱਕ ਕਰੋ, ਪ੍ਰੋਪਰ ਹੈਂਡ ਵਰਕ ਜੀ, ਪ੍ਰੋਪਰ ਬਾਹਾਂ ਜੀ। ਜੇ ਸੂਟ 'ਚ ਜਾਨ ਪਤਾ ਕਿੰਨੀ ਬਣੀ ਹੈ? ਆ ਗਈ ਸਲਵਾਰ ਦੀ ਮੂਹਰੀ। ਮਸ਼ੀਨੀ ਕੰਮ ਨਹੀਂ ਆਣਾ ਮੇਰੀ ਭੈਣੋ, ਟੋਟਲੀ ਹੈਂਡ ਵਰਕ ਆਣਾ ਹੈ। ਪ੍ਰੋਪਰ ਹੈਂਡ ਵਰਕ ਦਾ ਪੀਸ ਹੈ, ਪ੍ਰੋਪਰ ਹੈਂਡ ਵਰਕ। ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣੇ ਕਲਰ ਹੈ, ਚੀਜ਼ਾਂ ਬੜੀਆਂ ਸੋਹਣੀਆਂ ਹੈ, ਡਿਜ਼ਾਈਨ ਇੱਕ ਤੋਂ ਇੱਕ ਹੈ। ਫਟਾਫਟ ਪਹੁੰਚ ਜਾਓ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਹਲੋ, ਆਹ ਹੁੰਦੇ ਖੀਮ ਖਾਮ, ਇਹ ਆ ਗਈ ਖੀਮ ਖਾਮ। ਲਓ, ਅੱਗੇ ਵਾਸਤੇ ਗੌਰ ਕਰੋ, ਇਹ ਵੇਟ ਨਹੀਂ ਹੁੰਦਾ ਕੱਪੜੇ ਦਾ। ਜਿਹਨੂੰ ਕੋਈ ਕਿਲੋ ਭਰ ਵਾਲਾ ਕੱਪੜਾ ਦੇ ਰਹੇ ਨਾ, ਖੀਮ ਖਾਮ ਕਹਿ ਕੇ ਸਿਰ 'ਚ ਇੱਟ ਚੱਕ ਕੇ ਮਾਰੋ। ਉਹ ਹੁੰਦੀ ਹੈ ਬਰੋਕਟ, ਇਹ ਪ੍ਰੋਪਰ ਖੀਮ ਖਾਮ ਹੈਗੀ ਆ। ਲੋ ਅੱਜ ਹਲੋ, ਆ ਬੈਕ ਚੈੱਕ ਕਰੋ, ਪ੍ਰੋਪਰ ਖੀਮ ਖਾਮ, ਪ੍ਰੋਪਰ ਪਿਓਰ ਕਰੇਪ ਦੀ ਬਾਟਮ, ਪ੍ਰੋਪਰ ਚਿਨੌਨ ਦਾ ਦੁਪੱਟਾ।
ਪਿਓਰ ਦੀ ਸਲਵਾਰ ਹੈ ਵੀਰੇ।
ਠੀਕ ਹੈ ਜੀ। ਅਸਲ ਚੀਜ਼ ਚੱਲਦੀ ਹੈ, ਨਕਲ ਪਹਿਲੇ ਆ ਜਾਂਦੀ ਹੈ ਭੱਜੀ ਭੱਜੀ। ਅਸਲ ਕਹਿੰਦੀ ਮੈਂ ਬਾਅਦ ਚ ਆਊਂ, ਨਕਲ ਕਹਿੰਦੀ ਮੈਂ ਪਹਿਲੇ ਪਹਿਲੇ ਭੱਜੀ ਆਊਂ। ਠੀਕ ਹੈ ਜੀ। ਪ੍ਰੋਪਰ ਹੈਂਡ ਵਰਕ ਦੇ ਸੂਟ ਹੈ, ਕੋਈ ਮਸ਼ੀਨੀ ਕੰਮ ਨਹੀਂ, ਕੋਈ ਦੇਸੀ ਕੰਮ ਨਹੀਂ। ਚੀਜ਼ਾਂ ਵੀ ਇੱਕ ਤੋਂ ਇੱਕ ਹੈ, ਸੂਟ ਵੀ ਇੱਕ ਤੋਂ ਇੱਕ ਹੈ, ਡਿਜ਼ਾਈਨ ਵੀ ਸਿਰੇ ਤੋਂ ਸਿਰੇ ਹੈ। ਲੱਕੀ ਉਹ ਚੱਕੀ ਪੀਸ ਤਾਂ ਉਹ ਪੀਸ ਚੱਕੀ ਗ੍ਰੇ ਜਿਹਾ, ਹਾਂ, ਦੋਹੇ ਰੰਗ ਚੱਕ ਲੈ ਇਹਦੇ। ਹੁਣ ਤੁਹਾਨੂੰ ਦੋ ਡਿਜ਼ਾਈਨ ਦਿਖਾ ਕੇ ਵੀਡੀਓ ਸਮਾਪਤ ਕਰ ਰਹੇ, ਕੋਈ ਗਾਹਕ ਚੱਲ ਪਏ ਜੀ, ਫਿਰ ਵੀਡੀਓ ਬਣੂਗੀ। ਬਾਕੀ ਕੱਲ ਨੂੰ ਪੇਜ ਨੂੰ ਕਰ ਲਓ ਫੋਲੋ। ਡਿਜ਼ਾਈਨ ਦੇਖੋ ਸਿਰੇ ਤੋਂ ਸਿਰੇ ਵਾਲੋ, ਦੇਖੋ ਸਿਰਾ ਚੀਜ਼ਾਂ, ਜਿਹੜੀ ਚੀਜ਼ਾਂ ਬਾਜ਼ਾਰ 'ਚ ਮਿਲਣੀਆਂ ਨਹੀਂ ਹੈਗੀਆਂ, ਇਹ ਜੇ ਲਾਂਚ ਨਹੀਂ ਹੋਈਆਂ। ਦੇਖੋ, ਪਿਓਰ ਹੈਂਡ ਵਰਕ ਹੈ, ਮਸ਼ੀਨੀ ਕੰਮ ਭੋਰਾ ਨਹੀਂ ਆਣਾ ਹੈਗਾ, ਪਿਓਰ ਹੈਂਡ ਵਰਕ ਦਾ ਕੰਮ ਹੈ, ਪ੍ਰੋਪਰ ਘੇਰੇ ਦਾ ਕੰਮ ਹੈ। ਜਿਹੜੇ ਪੈਚ ਲੱਗੇ ਹੋਏ ਨੇ, ਵੈਲਵਟ ਦੇ ਲਵਾਏ ਹੋਏ ਕੱਟ ਕੇ, ਲੋਕ ਲਵਾਈ ਜਾਂਦੇ ਸਲਵਾਰਾਂ ਦੇ ਕੱਪੜੇ ਕੱਟ ਕੱਟ ਕੇ, ਪਿਓਰ ਵੈਲਵਟ ਦੇ ਪੈਚ ਹੈ। ਪੂਰਾ ਫਰੰਟ ਜਾਲਾ ਹੈਂਡ ਵਰਕ ਦਾ ਜੀ। ਆਹ ਦੁਪੱਟਾ ਖੋਲਿਓ ਵੀਰੇ, ਪ੍ਰੋਪਰ ਸਲਵਾਰ ਦੀ ਮੂਹਰੀ 'ਤੇ ਕੰਮ ਹੈ, ਦੁਪੱਟਾ ਪ੍ਰੋਪਰ ਦੁਪੱਟਾ ਹੈ ਜੀ। ਹਲੋ, ਦੁਪੱਟਾ ਵੀ ਬੜਾ ਸ਼ਾਨਦਾਰ ਹੈ, ਸੂਟ ਵੀ ਬੜਾ ਸ਼ਾਨਦਾਰ ਹੈ। ਸੋ ਜੇ ਘੈਂਟ ਘੈਂਟ ਸੂਟ ਲੈਣੇ ਆ, ਫਟਾਫਟ ਪਹੁੰਚ ਜਾਓ Jassi di hatti, ਬੱਸ ਸਟੈਂਡ ਮੋਰਿੰਡੇ ਬਿਲਕੁਲ ਸਾਹਮਣੇ। ਨਵੀਂ ਤੋਂ ਨਵੀਂ ਚੀਜ਼ਾਂ, ਨਵੇਂ ਤੋਂ ਨਵੇਂ ਡਿਜ਼ਾਈਨ, ਇੱਕ ਤੋਂ ਇੱਕ ਵੈਰਾਈਟੀ ਮਿਲਣੀ ਕਿੱਥੇ ਹੈ? ਮਿਲਣੀ ਹੈਗੀ Jassi di hatti, ਬੱਸ ਸਟੈਂਡ ਮੋਰਿੰਡੇ ਬਿਲਕੁਲ ਸਾਹਮਣੇ। ਵੀਡੀਓ ਕਰਨ ਲੱਗਿਆ ਸਮਾਪਤ। ਪੇਜ ਨੂੰ ਕਰ ਦਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਚੀਜ਼ਾਂ ਲਓ ਇੱਕ ਤੇ ਇੱਕ, ਦਾਜ ਤੇ ਵਧੀਆ ਬਣਾਓ ਪਿਓਰ ਦੇ ਕੱਪੜਿਆਂ 'ਚ। ਨਕਲੀ ਬੇਸਾਂ ਬਣਾਈ, ਨਕਲੀ ਬੇਸ ਵੀ ਮਿਲ ਜਾਣਗੇ, ਓਰੀਜਨਲ ਬੇਸ ਵੀ ਮਿਲ ਜਾਣਗੇ। ਸਾਡੇ ਕੋਲ ਸਾਰੇ ਆਈਟਮਾਂ ਹੈਗੀਆਂ। ਦੋ ਸੌ ਰੁਪਏ ਸ਼ੁਰੂ ਕਰਕੇ ਸੂਟ ਤੇ ਤੀਹ ਹਜ਼ਾਰ ਤੱਕ ਲੈ ਲਓ। ਪਿਓਰ ਕਰੇਬਾਂ ਦੇ, ਓਰੀਜਨਲ ਫੁੱਲ ਪਿਓਰਾਂ ਦੇ ਹਰੇਕ ਆਈਟਮ ਮਿਲੂਗੀ ਜੀ। ਪਰ ਲੈਣ ਵਾਸਤੇ ਆਣਾ ਕਿੱਥੇ ਪੈਣਾ? ਆਣਾ ਪੈਣਾ Jassi di hatti ਜੀ, ਬੱਸ ਸਟੈਂਡ ਮੋਰਿੰਡੇ ਬਿਲਕੁਲ ਸਾਹਮਣੇ। ਦੁਪੱਟੇ ਕੋਈ ਟੂ ਸਾਈਡ ਕੰਮ ਨਹੀਂ ਆਣੇ, ਪ੍ਰੋਪਰ ਫੋਰ ਸਾਈਡ ਦੇ ਕੰਮ ਹੈ। ਡਿਜ਼ਾਈਨਿੰਗ ਲੇਟੈਸਟ ਹੈ, ਰੰਗਾਂ ਵਿੱਚ ਹੀ ਘੈਂਟ ਹੈ। ਸੋ ਫਟਾਫਟ ਪਹੁੰਚੋ Jassi di hatti, ਬੱਸ ਸਟੈਂਡ ਮੋਰਿੰਡੇ ਦੇ ਬਿਲਕੁਲ ਸਾਹਮਣੇ। ਜਿਨ੍ਹਾਂ ਵੀਡੀਓ ਦੇਖੀ ਉਹਨਾਂ ਦਿਲੋਂ ਧੰਨਵਾਦ ਜੀ, thank you ਜੀ।